ਕਿਜਨ ਉਸ ਪੇਸ਼ੇ ਨੂੰ ਚੈੱਕ ਕਰਦੇ ਆ ਵੀ ਕੱਲ ਹੋਲੀ ਕਰਕੇ ਬਿਜੀ ਸੀ ਅੱਜ ਅਸੀਂ ਜਾ ਕੇ ਦੱਸਦੇ ਕੱਲ ਕਰਨ ਆਏ ਆ ਤਾਂ ਸਾਨੂੰ ਕਹਦੇ ਤੁਸੀਂ ਚਾਹੁੰਦੇ ਕੀ ਆ ਤੁਸੀਂ ਕਰਨਾ ਕੀ ਆ ਤੁਸੀਂ ਕਰ ਲੋ ਕੀ ਕਰਨਾ ਮੂੰਹ ਚੱਕ ਕੇ ਉਰੇ ਨੂੰ ਆਗੇ ਤਿੰਨ ਦਿਨ ਅਈ ਮੈਂ ਫਿਰ ਬਾਹਰ ਜਾ ਕੇ ਮਰੀਦ ਨੂੰ ਕੰਮ ਕਰਨਾ ਸ਼ੁਰੂ ਕਰਤਾ ਕਦੇ ਬਾਹਰ ਦੀ ਫੋਟੋ ਖਿੱਚਣਾ ਕਦੇ ਬਾਹਰ ਦੀਆਂ ਫੋਟੋ ਖਿੱਚਣਾ ਕਦੇ ਉੱਪਰ ਨਹੀਂ ਕੁਝ ਵੜਨ ਦੀ ਕੋਸ਼ਿਸ਼ ਕਰਨਾ ਬੱਚਾ ਸਭ ਕੁਝ ਠੀਕ ਹੈ ਬਣਾਉਣਾ ਮੈਂ ਕਾਹਦੇ ਬਣਾਉਂਦਾ ਹਾਂ ਸਟਾਕ ਸੀਗਾ ਉਹਨਾਂ ਨੇ ਬੁਲੇਵਾਰੀ ਕਰਾਤੀ ਤੇ ਜਦ ਅਕੀਰਾਂ ਲੱਗੇ ਸੁਣ ਕਰਕੇ ਤੇ ਫਿਰ ਉਹਨਾਂ ਨੇ ਸੀਂਦਰਾ ਨਹੀਂ ਚੱਲਦੀਆਂ ਜੰਗਿਆ ਤਿੰਨ ਤਿੰਨ ਦਾ ਚਾਰ ਚਾਰ ਉਹਨਾਂ ਨੇ ਕੈਂਚੀ ਬੋਲੀਆਂ ਤਾਂ ਤੇ ਕੋਈ ਪਾਸੇ ਦੇ ਮਾਲ ਕੱਟ ਕੇ ਤੇ ਕੋਈ ਪਾਸੇ ਦੇ ਅੱਧਾ ਲੈ ਲੈਣਾਂ ਨੇ ਐਵੇਂ ਨਾ ਸਮਾਉਂਦਾ ਤੇ ਬਿਬੇ ਡਰ ਚਕੇ ਉਹ ਕਿਉਂ ਕਰਿਆ ਲੈ ਜੇ ਵਿਕਟੋਰੀਆ ਦਾ ਬੋਲੇ ਸੇ ਬਾਤ ਥੋੜਾ ਦੇ ਸਾਡਾ ਇੱਕ ਹੌਸਲੀ ਲੱਗੇ

ਪਰ ਜਦੋਂ ਅਸੀਂ ਉਹਦੇ ਟ੍ਰੀਟਮੈਂਟ ਕਰਵਾਉਂਦੇ ਸੀ ਨਾ ਉਹਨਾਂ ਕੋਲ ਸ਼ੁਰੂ ਤੋਂ ਚੱਲਦਾ ਸੀ ਇਹਨਾਂ ਨੇ ਸਾਨੂੰ ਕਿਹਾ ਸੀ ਆਇਸ਼ੂਮਾਨ ਕਾਰਡ ਚੱਲਦਾ ਹੈ ਤੁਹਾਡਾ ਤੁਸੀਂ ਆ ਜਿਓ ਕਿਉਂਕਿ ਵੀਰਾ ਦਿਹਾੜੀਆਂ ਕਰਦਾ ਹੈ ਉਹਦੇ ਕੋਲ ਇੰਨੇ ਪੈਸੇ ਹੈ ਨਹੀਂ ਸੀ ਉਹਨੇ ਸੋਚਿਆ ਵੀ ਚਲੋ ਮੈਂ ਇੱਕ ਵਾਰੀ ਕਨਫਰਮ ਕਰ ਲਵਾਂ ਕਿ ਕਾਰਡ ਬਣਿਆ ਹੋਇਆ ਉਸ ਟਾਈਮ ਉਹਨਾਂ ਨੇ ਇਹ ਕਿਹਾ ਪਰ ਜਦੋਂ ਸਾਡੇ ਬੱਚੇ ਦੀ ਡਿਲੀਵਰੀ ਹੋ ਗਈ ਆ ਤੇ ਉਸ ਤੋਂ ਬਾਅਦ ਇਹ ਕਹਿ ਰਹੇ ਅਸੀਂ ਇਹਨਾਂ ਨੂੰ ਜਦੋਂ ਇਹਨਾਂ ਨੇ ਸਾਨੂੰ ਕਿਹਾ ਵੀ ਤੁਹਾਡੇ ਬੱਚਾ ਦੇ ਲੰਗਸ 'ਚ ਪ੍ਰੋਬਲਮ ਆ ਗਈ ਹੈ ਤੇ ਤੁਹਾਨੂੰ 36000 ਦਾ ਇੰਜੈਕਸ਼ਨ ਲੱਗਣਾ ਤੁਹਾਡੇ ਬੱਚੇ ਦੇ ਕਿ ਜਦੋਂ ਅਸੀਂ ਰਾਤ ਨੂੰ ਇਹਨਾਂ ਨੇ ਸਾਨੂੰ 2 ਵਜੇ ਬਿਲਕੁਲ ਪੈਸੇ ਹੈ ਨਹੀਂਗੇ ਜਦੋਂ ਅਸੀਂ ਇਹਨਾਂ ਨੂੰ ਇੰਨੀ ਗੱਲ ਕਹੀ ਇਹਨਾਂ ਨੇ ਸਾਨੂੰ ਕਿਹਾ ਕਿ 9 ਵਜੇ تک ਦਾ ਟਾਈਮ ਆ ਤੁਹਾਡੇ ਕੋਲ ਤੁਸੀਂ ਸਵੇਰੇ ਪੈਸੇ ਲੈ ਕੇ ਆਇਓ ਤੇ ਉਸ ਤੋਂ ਬਾਅਦ ਅਸੀਂ ਆਸ਼ੀਮਾਨ ਕਾਰਡ ਦਾ ਪਤਾ ਕੀਤਾ ਇਹ ਵੀ ਥੋੜੇ ਲੈ ਕੇ ਆਏ ਵੀ ਸਾਡਾ ਆਸ਼ੀਮਾਨ ਕਾਰਡ ਆ ਕਿ ਤੁਸੀਂ ਦੇਖ ਲਓ ਇਹਨਾਂ ਨੇ ਕਿਹਾ ਤੁਹਾਡਾ ਆਸ਼ੀਮਾਨ ਕਾਰਡ ਨਹੀਂ ਚੱਲਣਾ ਇਹਨਾਂ ਨੇ ਸਾਡਾ ਕੋਈ ਆਇਸ਼ੂਮਾਨ ਕਾਰਡ ਨਹੀਂ ਚਲਾਇਆ ਤੇ ਸਾਰੇ ਪੈਸੇ ਸਾਤ ਨੂੰ ਇਹਨਾਂ ਨੇ ਕੈਸ਼ ਗਲੀ ਦੀ ਪੇਮੈਂਟ ਕਰਵਾਈ ਹੈ ਤੇ ਸਾਡੇ ਤੋਂ ਜਿੰਨਾ ਵੀ ਪੈਸੇ ਬਣਦੇ ਸੀ ਜਿੰਨੇ ਪ੍ਰਿੰਟ ਰੇਟ 'ਚ ਉਹ ਤੋਂ ਵੀ ਵੱਧ ਪੈਸੇ ਇਹਨਾਂ ਨੇ ਸਭ ਤੋਂ ਪੇ ਕਰਵਾਏ ਨੇ ਤੇ ਰਾਤ ਨੂੰ ਸਾਨੂੰ ਉਹ ਇੰਜੈਕਸ਼ਨ 36000 ਦਾ ਦੱਸਦੇ ਨੇ ਤੇ ਸਵੇਰੇ ਜਦੋਂ ਅਸੀਂ ਸ਼ਿਫਟ ਕਰਨ ਦੀ ਗੱਲ ਕਰ ਰਹੀ ਹਾਂ ਤੇ ਉਹੀ ਇੰਜੈਕਸ਼ਨ ਸਾਨੂੰ ਇਹ ਕਹਿ ਰਹੇ ਤੁਹਾਨੂੰ 12000 'ਚ ਲਾ ਦਊਗਾ 12000 ਦਾ ਕਹਿ ਕੇ ਇਹਨਾਂ ਨੇ 16000 ਦਾ ਸਾਤ ਨੂੰ ਪੇ ਕੀਤਾ ਹੈ ਤੇ 16000 ਤੋਂ ਬਾਅਦ ਹੁਣ ਵੀ ਜਦੋਂ ਅਸੀਂ ਆਪਣੇ ਬੱਚੇ ਨੂੰ ਉੱਥੇ ਤੋਂ ਲਿਜਾਣ ਦੀ ਗੱਲ ਕਰ ਰਹੇ ਹਾਂ ਤੇ ਸਾਨੂੰ ਇਹ ਕਹਿੰਦੇ ਪਹਿਲਾਂ ਪੈਸੇ ਭਰੋ ਜਿੰਨੇ ਅਸੀਂ ਪਹਿਲਾਂ ਤੁਹਾਨੂੰ ਕਹੇ ਸੀ ਉਹ ਤੇ ਤਾਂ ਅਸੀਂ ਤੁਹਾਡਾ ਬੱਚਾ ਰਿਹਾ ਤੇ ਭੇਜੂਗੇ ਅਸੀਂ ਅਦਰਵਾਈਜ਼ ਬੱਚਾ ਜਾਣ ਨਹੀਂ ਦੇਣਾ। ਪਰ ਪੇਸ਼ੈਂਟ ਦੇ ਨਾਲ ਜਾਂ ਕੀ ਸਲੂਕ ਰਿਹਾ ਹਸਪਤਾਲ ਦੇ ਸਟਾਫ ਦਾ? ਸਰ ਪੇਸ਼ੈਂਟ ਦੇ ਨਾਲ ਹਸਪਤਾਲ ਦੇ ਸਟਾਫ ਦੀ ਕੋਈ ਵੀ ਵਧੀਆ ਸਲੂਕ ਨਹੀਂ ਸੀਗਾ। ਇੰਨਾ ਗੰਦੀ ਡਿਲੀਵਰੀ ਕੀਤੀ ਉਹਨਾਂ ਨੇ। ਇਹਨਾਂ ਦੀ ਪਹਿਲਾਂ ਤਾਂ ਕੈਂਚੀਆਂ ਹੀ ਨਹੀਂ ਸਹੀ ਹੈਗੀਆਂ ਵੀ ਕੈਂਚੀਆਂ ਜਿਹੜੀਆਂ ਇਹ ਪੇਸ਼ੈਂਟ ਦੇ ਲਈ ਯੂਜ਼ ਕਰਦੇ ਇਹਨਾਂ ਨੇ ਥੋੜਾ ਥੋੜਾ ਕੱਟ ਲਾ ਕੇ ਉਸ ਦਾ ਲੇਡੀ ਦਾ ਬਹੁਤ ਬੁਰਾ ਹਾਲ ਘਟਦਾ ਸਾਡੀ ਪਰਚਾਈ ਦਾ ਤੇ ਇਹਨਾਂ ਨੇ ਜਦੋਂ ਅਸੀਂ ਦੱਸਦੇ ਹਾਂ ਸਾਨੂੰ ਕਹਿੰਦੇ ਤੁਸੀਂ 3 ਦਿਨ ਬਾਅਦ ਆਗੇ ਸਰ ਅਸੀਂ ਇਹਨੂੰ ਸਵੇਰੇ ਫੋਨ ਕਰ ਰਹੇ ਆ ਰਾਤ ਨੂੰ ਡਿਲੀਵਰੀ ਹੋ ਗਈ ਹੈ ਪੇਸ਼ੈਂਟ ਸਟੇਬਲ ਨਹੀਂ ਸੀ ਪੂਰਾ ਦਿਨ ਪੇਂਚ ਸੀਗਾ ਸਵੇਰੇ ਸਾਨੂੰ ਪੇਸ਼ੈਂਟ ਨੇ ਦੱਸਿਆ ਵੀ ਮੇਰੇ ਨਾਲ ਗੀਲੀ ਰੂਮ ਚ ਕੀ ਹੋਇਆ ਅੰਦਰ ਲੇਬਰ ਰੂਮ ਚ ਕੀ ਹੋਇਆ ਜਦੋਂ ਅਸੀਂ ਦੱਸਿਆ ਤੇ ਉਸ ਤੋਂ ਬਾਅਦ ਜਦੋਂ ਅਸੀਂ ਇਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਉਹਰੇ ਹੈ ਨਹੀਂ ਸੀ ਤੇ ਫੋਨ ਕੀਤਾ ਫੋਨ ਨਹੀਂ ਚੱਕਿਆ ਤੇ ਉਸ ਤੋਂ ਬਾਅਦ ਅਸੀਂ ਹੋਰ ਨੰਬਰ ਤੇ ਫੋਨ ਕੀਤਾ ਉਹ ਫੋਨ ਚਾ ਕੇ ਕਹਿੰਦੇ ਮੈਂ ਹੋਲੀ ਦੇ ਵਿੱਚ ਬਿਜ਼ੀ ਆ ਮੈਂ ਤੁਹਾਨੂੰ ਸ਼ਾਮ ਨੂੰ 4 ਵਜੇ ਤੇ ਉਸ ਤੋਂ ਬਾਅਦ ਅੱਜ ਸਵੇਰੇ ਅਸੀਂ ਫੇਰ ਆਕੇ ਅਸੀਂ ਕਿਹਾ ਚਲੋ ਪੇਸ਼ੈਂਟ ਨੂੰ ਚੈੱਕ ਕਰਦੇ ਆ ਵੀ ਕੱਲ ਹੋਲੀ ਕਰਕੇ ਬਿਜੀ ਸੀ ਅੱਜ ਅਸੀਂ ਜਾ ਕੇ ਦੱਸਦੇ ਗੱਲ ਕਰਨ ਆਏ ਆ ਤਾਂ ਸਾਨੂੰ ਕਹਰੇ ਤੁਸੀਂ ਚਾਹੁੰਦੇ ਕੀ ਆ ਤੁਸੀਂ ਕਰਨਾ ਕੀ ਆ ਤੁਸੀਂ ਕਰ ਲੋ ਕੀ ਕਰਨਾ ਮੂੰਹ ਚੱਕ ਕੇ ਉਹਰੇ ਨੂੰ ਆਗੇ 3 ਦਿਨ ਬਾਅਦ ਤੇ ਸਾਡੇ ਨਾਲ ਇੰਨੀ ਬਦਮਾਸ਼ੀ ਚ ਗੱਲਾਂ ਕਰ ਰਹੇ ਨੇ ਸਾਰੇ ਸਟਾਫ ਇਹਨਾਂ ਗਲਤ ਬਿਹੇਵੀਅਰ ਨਾਲ ਸਾਡੇ ਨਾਲ ਗੱਲ ਕਰ ਰਿਹਾ ਤੇ ਸਾਨੂੰ ਇੰਨਾ ਪਰੇਸ਼ਾਨ ਕੀਤਾ ਹੋਇਆ ਕਿ ਅਸੀਂ ਬਹੁਤ ਪਰੇਸ਼ਾਨ ਆ ਸਾਨੂੰ ਇਨਸਾਫ ਦਿੱਤਾ ਜਾਵੇ ਇਸ ਹਸਪਤਾਲ ਤੋਂ ਠੱਗਾ ਨੇ ਹੁਣ ਤੁਸੀਂ ਪੇਸ਼ੈਂਟ ਦਾ ਔਰ ਬੱਚੇ ਦਾ ਕੀ ਡਿਸੀਜਨ ਲੈ ਕੇ ਕਰਦੇ ਅਸੀਂ ਸਰ ਪੇਸ਼ੈਂਟ ਨੂੰ ਉਹਦੀ ਮਦਰ ਨੂੰ ਤਾਂ ਅਸੀਂ ਸਰਕਾਰੀ ਹਸਪਤਾਲ ਸਿਵਲ ਚ ਲੈ ਕੇ ਜਾ ਰਹੇ ਆ ਤੇ ਬੱਚੇ ਨੂੰ ਅਸੀਂ ਚੰਡੀਗੜ੍ਹ ਹਸਪੀਟਲ ਬੱਚਿਆਂ ਵਾਲਾ ਜਿਹੜਾ ਆਪਣੇ ਰੋਪੜ ਉਰੇ ਹੈਗਾ ਉੱਥੇ ਲੈ ਕੇ ਜਾ ਰਹੇ ਆ ਕਿਉਂਕਿ ਉਰੇ ਵੈਲਟੀਨੇਟਰ ਤੇ ਇਹਨਾਂ ਨੇ ਲਾਇਆ ਹੋਇਆ ਬੱਚਾ ਤੇ ਉਹ ਸਰਕਾਰੀ ਹਸਪਤਾਲ ਜਬ ਨੇ ਕੋਲ ਵੈਲਟੀਨੇਟਰ ਦੀ ਸਹੂਲਤ ਹੈ ਨਹੀਂ ਕਿ ਤੇ ਜਿਸ ਕਰਕੇ ਅਸੀਂ ਬੱਚਾ ਚੰਡੀਗੜ੍ਹ ਹਸਪੀਟਲ ਚ ਸ਼ਿਫਟ ਕਰ ਰਹੇ ਆ ਮੈਂ ਰੂਟੀਨ ਚੈੱਕਅਪ ਕਰਾਉਣ ਆਈ ਸੀਗੀ ਤੇ ਜਦ ਇਹਨਾਂ ਨੇ ਚੈੱਕਅਪ ਕਰਿਆ ਕਹਿੰਦੇ ਵੀ ਤੁਹਾਡੀ ਡਿਲੀਵਰੀ ਹੋਣੀ ਆ ਤੇ ਮੈਂ ਕੀ ਕਹਿੰਦੇ ਆਪਣਾ ਫਿਰ ਐਡਮਿਟ ਹੋ ਗਈ ਸੀਗੀ ਤੇ ਜਿਹੜੇ ਦੁਪਹਿਰ ਵਾਲੇ ਸਟਾਫ ਸੀ ਉਹ ਉਹ ਤਾਂ ਮੈਨੂੰ ਕਹਿੰਦੇ ਵੀ ਤੁਹਾਡੀ 9 9 ਵਜੇ ਤੱਕ ਡਿਲੀਵਰੀ ਹੋ ਜਾਣੀ ਆ ਵੀ ਸਾਰਾ ਕੁਝ ਓਕੇ ਹੋ ਗਿਆ ਤੇ ਕਰਦੇ ਕਰਾਦੇ ਇਹਨਾਂ ਨੇ 1 ਵਜੇ ਆ ਡਿਲੀਵਰੀ ਤੇ ਲੇਬਰ ਰੂਮ 'ਚ ਵੀ ਹਸਬੰਡ ਛੱਡ ਕੇ ਨਰਸ ਨਹੀਂ ਲੈ ਕੇ ਗਈ ਹੈ ਜੇ ਲੇਬਰ ਰੂਮ 'ਚ ਉੱਥੇ ਮੈਡਮ ਤਾਂ ਆਏ ਵੀ ਮੈਡਮ 10 ਮਿੰਟ ਬਾਅਦ ਆਏ ਜਿਹੜੇ ਨਰਸਲ ਸਟਾਫ ਸੀਗਾ ਉਹਨਾਂ ਨੇ ਡਿਲੀਵਰੀ ਕਰਾਤੀ ਤੇ ਜਦ ਚੀਜ਼ਾਂ ਨਾਮ ਲੱਗੇ ਸੁਣਨ ਕਰਕੇ ਤੇ ਪਹਿਲਾਂ ਉਹਨੇ ਵੀ ਸੀਜ਼ਨਾਂ ਨਹੀਂ ਚਲਦੀਆਂ ਕਿੰਗਿਆ ਤਿੰਨ ਤਿੰਨ ਦਾ ਚਾਰ ਚਾਰ ਉਹਨਾਂ ਨੇ ਕੈਂਚੀਆਂ ਬਦਲੀਆਂ ਕਦੇ ਕੋਈ ਪਾਸੇ ਦੇ ਮਾ우스 ਕੱਟਦੇ ਕਦੇ ਕੋਈ ਪਾਸੇ ਦੇ ਅੱਧਾ ਦਾ ਇਹਨਾਂ ਨੇ ਏਦਾਂ ਹੀ ਨਾਲ ਸਮਾਰਤਾ ਤੇ ਜਿਹੜੀ ਦੁਪਹਿਰੇ ਸੀਗੀਆਂ ਨਰਸਾਂ ਉਹ ਕਹਿੰਦੇ ਮੈਨੂੰ ਵੀ ਤੁਸੀਂ ਜ਼ੋਰ ਲਾਓ ਜਦ ਤੁਹਾਡੇ ਪੇਟ ਸੁੰਨੀਆਂ ਮੈਂ ਜ਼ੋਰ ਲਾਏਗੀ ਜਾਏਗੀ ਜਿਹੜੀ ਰਾਤ ਦੇ ਨਰਸਾਂ ਸੀਗੀਆਂ ਉਹਨਾਂ ਨੇ ਫਿਰ ਦੇਖਿਆ ਜਦੋਂ ਉਹ ਕਹਿੰਦੇ ਮਾਨੂੰ ਜ਼ੋਰ ਲਾਣੇ ਨੂੰ ਕਿਨੇ ਗਿਆ ਵੀ ਮੈਂ ਤਾਂ ਤੁਹਾਡੇ ਸਟਾਫ ਨੇ ਕਿਹਾ ਕਹਿੰਦੇ ਵੀ ਹੁਣ ਤੁਹਾਡੇ ਕਲੋਡ ਬਣ ਗਿਆ ਵੀ ਫਿਰ ਇਹਨਾਂ ਨੇ ਇਕਸਟ੍ਰੂਮੈਂਟ ਨਾਲ ਬੇਬੀ ਧੱਕੇ ਨਾਲ ਬਾਹਰ ਨੂੰ ਪਿੱਛੇ ਆ ਦੱਬ ਦੱਬ ਕੇ ਸਕੰਡੇ ਨਾਲ ਹਾਂਜੀ ਧੱਕਾ ਕਰਿਆ ਇਹਨਾਂ ਨੇ ਤੇ ਹੁਣ ਕੀ ਕਹਿੰਦੇ ਡਾਕਟਰ ਸਵੇਰੇ ਨਿੱਕੂ ਵਾਲੇ ਆਏ ਤੇ ਉਹ ਕਹਿੰਦੇ ਵੀ ਤੁਹਾਡੇ ਬੇਬੀ ਨਾਲ ਧੱਕਾ ਬਹੁਤ ਹੋਇਆ ਹੋਇਆ ਤਾਂ ਹੀ ਉਹਦੇ ਖਾਸ ਰਿਆ ਸੀਗਾ ਤਾਂ ਹੀ ਉਹਦੇ ਫਿਰ ਤੋਂ ਸਵੇਲੇ ਗਈ ਤੇ ਉਹਨਾਂ ਨੂੰ ਇਨੀ ਪ੍ਰੋਬਲਮ ਆਈ ਨਿੱਕੂ ਵਾਲੇ ਡਾਕਟਰ ਕਹਿੰਦੇ ਕੀ ਲੱਗਦਾ ਤੁਹਾਨੂੰ ਕੀ ਦਾ ਕਸੂਰ ਤੁਹਾਨੂੰ ਲੱਗਦਾ ਵੀ ਸਾਰੇ ਮੈਨੂੰ ਤਾਂ ਨਰਸ ਸਟਾਫ ਦੇ ਕਸੂਰ ਲੱਗਦਾ ਮੈਮ ਦਾ ਕਸੂਰ ਲੱਗਦਾ ਜਿਹੜੇ ਆਏ ਨਹੀਂ ਹੈਗੇ ਡਾਕਟਰ ਗਾਈ ਨਹੀਂ ਡਾਕਟਰ ਆਈ ਨਹੀਂ ਆਈ ਸੀ 10 ਮਿੰਟ ਬਾਅਦ ਆਈ ਸੀ ਜਦੋਂ ਬੇਬੀ ਹੋ ਗਿਆ ਸੀਗਾ ਹਾਂ ਡਿਲੀਵਰੀ ਦਾ ਟਾਈਮ ਨਹੀਂ ਸੀਗਾ ਡਿਲੀਵਰੀ ਦਾ ਟਾਈਮ ਆਇਆ ਨਹੀਂ ਸੀਗਾ ਤੇ ਜਦੋਂ ਨਰਸ ਸੀਗੀ ਡਿਲੀਵਰੀ ਦਾ ਕੀ ਲੱਗਦਾ ਉਹ ਪਰ ਪੂਰੇ ਹੈਗੇ ਸੀਗੇ ਤਿਆਰ ਮੈਨੂੰ ਨਹੀਂ ਲੱਗਦਾ ਵੀ ਹੈਗੇ ਸੀਗੇ ਤਾਂ ਹੀ ਤਾਂ ਇਦਾਂ ਹੋਇਆ ਐਚ ਵੀ ਅੱਜ ਹੀ ਸਵੇਰੇ ਤੋਂ ਹੀ ਹਸਪੀਟਲ 'ਚ ਕਾਫੀ ਜ਼ਿਆਦਾ ਸ਼ੋਰ ਮਚਾਰੇ ਸੀਗੇ ਇਹਨਾਂ ਨੂੰ ਬੁਲਾ ਕੇ ਵੀ ਪੁੱਛਿਆ ਗਿਆ ਪ੍ਰੋਬਲਮ ਕੀ ਹੈ ਇਹਨਾਂ ਦੀ ਪਰਸੋਂ ਨਾਰਮਲ ਡਿਲੀਵਰੀ ਹੋਈ ਹੈ ਜੱਚਾ ਬਿਲਕੁਲ ਠੀਕ ਹੈ ਉਹਨੂੰ ਅੱਜ ਦੇ ਸਰਜਰੀ ਕਰਤਾ ਡਿਸਚਾਰਜ ਸਲਿਪ ਵੀ ਹਵਾ ਦਿੱਤੀ ਗਈ ਸੀ ਮਾਨੂੰ ਕਿਹਾ ਸੀ ਕਾਊਂਟਰ ਤੇ ਪੇਮੈਂਟ ਜਮਾ ਕਰਾ ਦਿਓ ਛੁੱਟੀ ਹੋ ਗਈ ਹੈ ਸੈਕਿੰਡ ਨਾ ਦਾ ਬੱਚਾ ਹੈ ਜਿਹੜਾ ਕਿ ਪ੍ਰੀ ਟਰਮ ਸੀਗਾ 1.89 ਕਿਜ਼ ਦਾ ਤਾਂ ਇਹ ਬੱਚੇ ਵੈਂਟੀਲੇਟਰ ਤੇ ਰਹਿੰਦੇ ਆ 5-7 ਦਿਨੋਂ 10 ਦਿਨ ਵਾਸਤੇ ਉਹ ਇਹਨਾਂ ਨੂੰ ਪਹਿਲੇ ਤੇ ਕਾਉਂਸਲ ਸੀਗਾ ਇਹ ਨਹੀਂ ਕਿ ਡਿਲੀਵਰੀ ਤੋਂ ਬਾਅਦ ਨੂੰ ਕਾਉਂਸਲ ਹੋਇਆ ਅਸਮਿੰਨ ਹੁਣ ਦੱਸਤਾ ਸੀਗਾ ਕਿ ਡਿਲੀਵਰੀ ਤੋਂ ਬਾਅਦ ਬੱਚਾ ਵੈਂਟੀਲੇਟਰ ਤੇ ਰਹੇਗਾ ਹੀ ਰਹੇਗਾ ਬੱਚਾ ਨਹੀਂ ਕੁਝ ਠੀਕ-ਠਾਕ ਹੈ ਜੀ ਬਿਲਕੁਲ ਨਾਰਮਲ ਸੀਗਾ ਕੋਈ ਪ੍ਰੋਬਲਮ ਨਹੀਂ ਹੈ ਆਈ ਮੈਂ ਰੇਟ ਤੇ ਖਰੀਦੀ वेंटिलेटर ਸਰਕਿਟ ਵੀ ਅਸੀਂ ਆਪਣੀ ਸਟਾਕ ਚ ਦਿੱਤਾ ਕਿਉਂਕਿ ਪੈਸੇ ਨਹੀਂ ਸੀਗੇ ਨਾ ਹੀ ਅਜਿhse ਪੈਸੇ ਲਏ ਰੇਟ ਜਿਹੜਾ ਸਾਡਾ 5000 ਹੈ ਅਸੀਂ ਉਹ 4000 ਕਰਤਾ ਜਿਹੜਾ 4 ਹੈ ਉਹ ਰੁਪਈਆ ਕਰਤਾ ਦਵਾਈਆਂ ਜਿੰਨੀਆਂ ਸਸਤੀ ਹੋ ਸਕੀਆਂ ਸੀ ਉਸਕੇ ਉਹ ਕਰਾ ਦੇ ਇਹ ਨਾਲ ਸ਼ੁਰੂ ਕਰਨਾ ਬੱਚਾ ਬਿਲਕੁਲ ਫਿੱਟ ਹੈ ਠੀਕ ਹੈ ਸਾਡੇ ਵੱਲੋਂ ਅਸੀਂ ਨੂੰ ਕਾਉਂਸਲ ਕਰ ਰਹੇ ਸੀ ਇਹ 5-7 ਦਿਨ ਦੀ ਛੁੱਟੀ ਹੋਣੀ ਬੱਚੇ ਦੀ ਇਲਾਜ ਚੱਲਦਾ ਹੈ ਸੀਗਾ ਫਿਰ ਇਹਨਾਂ ਨੇ ਜਦੋਂ ਇਹਨਾਂ ਨੂੰ ਕਿਹਾ ਕਿ ਤੁਸੀਂ ਪੇਮੈਂਟ ਜਮ੍ਹਾਂ ਕਰਾ ਦਿਓ ਦੇਦੇ ਦੀ ਵਾਲੀ ਉਹ ਛੁੱਟੀ ਹੋ ਗਈ ਬੱਚਾ ਤਾਂ ਸਾਡੇ ਕੋਲ ਹੀ ਰਹਿਣਾ ਹੈ ਤੁਹਾਡਾ ਅਜ 5-7 ਦਿਨ ਉਸ ਤੋਂ ਬਾਅਦ ਮੈਂ ਕਿਹਾ ਸੁਨੀਲ ਲਈ ਰਕਸ ਲਈ ਮੈਡਮ ਨੂੰ ਮਿਲਦੇ ਮੈਡਮ ਨੇ ਕਾਉਂਸਲਿੰਗ ਕਰਤੀ ਹੈ ਘੰਟਾ ਵੀਰ ਕੋਲ ਆ ਕੇ ਮੈਂ ਕਾਉਂਸਲਿੰਗ ਕਰਤੀ ਫਿਰ ਵੀ ਸੈਟੀਸਫਾਈ ਨਹੀਂ ਹੋਏ ਫਿਰ ਬਾਹਰ ਜਾ ਕੇ ਮਰੀਜ਼ਾਂ ਨੂੰ ਤੰਗ ਕਰਨਾ ਸ਼ੁਰੂ ਕਰਤਾ ਕਦੇ ਬਾਹਰ ਦੀ ਫੋਟੋ ਖਿੱਚਾ ਮੈਂ ਕਦੇ ਬਾਹਰ ਦੀਆਂ ਫੋਟੋ ਖਿੱਚਣ ਕਦੇ ਉੱਪਰ ਨਹੀਂ ਕੁਝ ਵੜਨ ਦੀ ਕੋਸ਼ਿਸ਼ ਕਰਨ ਫਿਰ ਆ ਕੇ ਕਹਿਣ ਲੱਗੇ ਸਾਨੂੰ ਬੱਚਾ ਵੀ ਦੇ ਦਿਓ ਅਸੀਂ ਕਹਿੰਦੇ ਬੱਚਾ ਲੈਣਾ ਹੈ ਸਾਈਨ ਕਰ ਦਿਓ ਕਿ ਬੱਚਾ ਵੈਂਟੀਕਲ ਖੜੀ ਹੈ ਰਾਸਤੇ ਵਿੱਚ ਅਜਿਹਾ ਕੁਝ ਵੀ ਹੋਏਗਾ ਹਸਪੀਟਲ ਦੀ ਰਿਸਪੋਨਸੀਬਿਲਟੀ ਤਾਂ ਨਹੀਂ ਹੋਏਗੀ ਨਾ ਅਸੀਂ ਸਿਰਫ ਤੁਹਾਨੂੰ ਐਮਬੂਲੈਂਸ ਤੇ ਉਠਾ ਦਾਂਗੇ ਹੀ ਡਿਸਾਰਸ ਲਈ ਬਸ ਸੋਰਮ ਚੰਦਲੇ ਮਚਾਂਦਲੇ ਮਚਾਂਦਲੇ ਐਂਸ ਮੈਨੂੰ ਹੀ ਆਪਣੇ ਵੱਲੋਂ ਪੁਲਿਸ ਵਾਲੇ ਨੂੰ ਫੋਨ ਕਰਨਾ ਪਿਆ ਪੁਲਿਸ ਵਾਲੇ ਨੇ ਇਹਨੂੰ ਸਮਝਾਇਆ ਕਿ ਤੁਸੀਂ ਪੇਮੈਂਟ クリア ਕਰੋ ਸਾਈਨ ਕਰੋ ਫਨਾ ਬੱਚਾ ਲੇਗਾ ਨਹੀਂ ਸਾਨੂੰ ਦੋ ਬੰਦੇ ਭੇਜਨੇ ਪੈਣਗੇ ਹੁਣ ਫਿਰ ਹੋ ਗਿਆ ਕੋਣ ਚਲੇ ਹੁਣ 28 ਦੇ ਕੋਲ ਆਇਸ਼ਵਾਨ ਕਾਰਡ ਜਿਗਾ ਜਾਂ ਜਿਹੜੀ ਸਾਨੂੰ ਨਾ ਤੇ ਨੇ ਆਸਤਾ ਕਾ ਆਇਸ਼ਵਾਨ ਕਾਰਡ ਵਾਲੇ ਹਜੇ ਤਾਂ ਪੁੱਛੇ ਹੀ ਨਹੀਂ ਆਇਸ਼ਵਾਨ ਕੰਪਨੀ ਸਲਾਹਤ ਮੈਨੂੰ ਫੋਨ ਦਿੱਤੀ ਹੈ ਮੈਂ ਕਿ ਮੇਰੇ ਹਸਪਤਲ ਚ ਅਗਰ ਕੋਈ ਆਯੁਸ਼ਮਨ ਕਾਰਡ ਨਾਲ ਆਸ ਹੋਣ ਇਹਨੇ ਰੈਫਰ ਕਰਾਇਆ ਮੈਂ ਕਿ ਜਿਸ ਹਸਪਤਲ ਤੁਸੀਂ ਚੱਲ ਲਿਓ ਨਾ ਅਗਰ ਕੋਈ ਪੇਸ਼ੈਂਟ ਟ੍ਰੀਟਮੈਂਟ ਦੀ ਪ੍ਰੋਬਲਮ ਚੀ ਗਈ ਮੈਂ ਉਸ ਹਸਪਤਲ ਚ ਆਯੁਸ਼ਮਨ ਕਾਰਡ ਨਹੀਂ ਚੱਲਦਾ ਨਹੀਂ ਕੁਝ ਮੇਰੇ ਹਸਪਤਲ ਜਿੱਥੇ ਨਹੀਂ ਚੱਲਦਾ ਅਗਰ ਕੋਈ ਆਯੁਸ਼ਮਨ ਕਾਰਡ ਦਿਖਾਇਆ ਮੈਂ ਤੋ ਫ੍ਰੀ ਚ ਲਾਸਟ ਕਰਨੇ ਤੁਹਾਡੇ ਬੱਚੇ ਦਾ ਬਟ ਐਟੀਟਿਊਡ ਐਟੀਟਿਊਡ ਇਨਾਈਂਡ ਲਿਮਿਟ ਤੋ ਬਾਹਰ और पैसे था, चाहिए था, चाहिए था, चाहिए था। तो अपने आप तो मैडम मैडम अपने समझाया और पेटेंट मन भी गया कि हाँ जी मैडम नहीं मेरी डिलवरी कराई देवरी सारा कुछ चौदह ही होना मरीज सिस्टम है रहे बाकी मरीजों दिखनी चौदह घंटे कोई डॉक्टर किसी मरीज को बैठा रह है आके चेक करता है किन्ने फिंगर है कि लूज हो रही है कदम डिलिवरी होने वाली है स्टाफ परमानेट बिठाया हूं स्टाफ बार बार डॉक्टर को कॉल करता है डॉक्टर आता है जो तो एंड स्टेज हूँ जो तो बचा बारह शुरू होता है फिर डॉक्टर आके प्रजेंट हूं मेरे को तो पेटिटिशन तो भी अवेलेबल हूँ बच्चा डिलिवरी तो इमीडिएटली बार पेटिशन ने रिसव किया किसी होर ने रिसव किया बच्चा वेंटीलेटर पाकर ऑक्सीजन शुरू की है बच्चे की जान भी बचाई और बच्चा इंप्रूवमेंट हुई है यही नहीं कि बच्चे की कोई खराबी है कल ना बच्चा बहुत बैटर हो गया इंसपाइट ऑफ रक्स मचा है खुद फील हो रही है कि मेरे मरीज की सोच